Waheguru Ji Ka Khalsa, Waheguru Ji Ki Fateh ਜੀ। ਆਓ ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ, ਜਿਹੜੀ ਕਿ ਮੇਰੀ ਵੈਬਸਾਈਟ NanakPanthi ਤੇ ਅਵੇਲੇਬਲ ਹੈ, ਕੋਰਸ ਵੀ ਅਵੇਲੇਬਲ ਹੈ ਜੀ। ਇਸ ਦੇ ਵਿੱਚ ਜਿਹੜੀ 20ਵੀਂ ਪੇਜ ਦੇ ਉੱਪਰ ਦੂਸਰੀ ਪੌੜੀ ਦੀ ਗੱਲ ਆਪਾਂ ਕਰਨ ਜਾ ਰਹੇ ਸੀ, ਉਸ ਬਾਰੇ ਵਿਚਾਰ ਕਰਾਂਗੇ ਜੀ। ਇਹ ਜਿਹੜੀ ਦੂਸਰੀ ਪੌੜੀ ਹੈ, ਪਹਿਲੀ ਪੌੜੀ ਦੇ ਆਖਰ ਵਿੱਚ ਜਿਹੜਾ ਸਵਾਲ ਆਇਆ, ਜਵਾਬ ਆਇਆ ਸੀ ਕਿ ਹਉਮੈ ਨੂੰ ਕਿਵੇਂ ਖਤਮ ਕਰਨਾ, ਹੁਕਮ ਰਜ਼ਾਈ ਚੱਲਣਾ, Nanak ਲਿਖਿਆ ਨਾਲ। ਉੱਥੇ ਸਵਾਲ ਪੈਦਾ ਹੁੰਦਾ ਜੀ, ਹੁਕਮ ਕੀ ਹੈ? ਇਸ ਪੌੜੀ ਦੇ ਵਿੱਚ ਉਸ ਹੁਕਮ ਨੂੰ ਸਮਝਾਇਆ ਗਿਆ ਕਿ ਕਿਵੇਂ ਪ੍ਰਭੂ ਪਰਮਾਤਮਾ ਦਾ ਕੀ ਹੁਕਮ ਹੈ ਤੇ ਅਸੀਂ ਉਸ ਹੁਕਮ ਵਿੱਚ ਰਹਿ ਕੇ ਆਪਣੀ ਹਉਮੈ ਨੂੰ ਤੇ ਮਾਨਸਿਕ ਰੋਗਾਂ ਨੂੰ ਕਿਵੇਂ ਖਤਮ ਕਰ ਸਕਦੇ ਹਾਂ ਜੀ। ਇਸ ਪੌੜੀ ਦੀ ਪਹਿਲੀ ਪੰਕਤੀ ਹੈ ਜੀ, ਦੂਸਰੀ ਪੌੜੀ ਦੀ ਪਹਿਲੀ ਪੰਕਤੀ ਹੈ, ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਗਾਉਣ ਤੋਂ ਪਹਿਲਾਂ ਜਿਹੜੀ ਆਪਣੀ ਸੁਰਤ ਹੈ, ਅਸੀਂ ਫਿਰ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਲੈ ਕੇ ਜਾਈਏ ਜਿੱਥੇ ਅਸੀਂ ਬੈਠੇ ਹਾਂ। ਸਾਡੇ ਨਾਲ ਸਾਡਾ Guru Nanak, ਭਰਾ Nanak, ਬਾਬਾ Nanak ਬੈਠਾ ਹੈ, ਜਿਸ ਨੇ ਸਾਡੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਬੋਲ ਅਸੀਂ ਰਹੇ ਹਾਂ ਤਾਂ ਕਿ ਜਿਹੜੀ ਸਾਡੀ ਸਾਂਝ ਹੈ ਸਾਡੀ ਉਸ ਪ੍ਰਭੂ ਪਰਮਾਤਮਾ ਨਾਲ ਪੈ ਸਕੇ, ਅਸੀਂ ਉਸ ਪ੍ਰਭੂ ਪਰਮਾਤਮਾ ਨਾਲ ਗੱਲਾਂ ਬਾਤਾਂ ਕਰ ਸਕੀਏ। ਅੱਗੇ ਅਰਦਾਸ ਬੇਨਤੀ ਕਰਦੇ ਆ ਰਹੇ ਸਾਂ ਤੇ ਹੁਕਮ ਦੀ ਗੱਲ ਜਿਹੜੀ ਪਰਮਾਤਮਾ ਨੇ ਦੱਸੀ ਸੀ, Guru Nanak ਨੇ ਦੱਸੀ ਸੀ, ਉੱਥੇ ਆਂਦੀ ਕਿ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਤੇ ਇਸ ਨੂੰ ਗਾ ਸਕਦੇ ਹਾਂ ਜੀ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੇ ਮੇਰੇ ਮਾਲਕ ਜੀ, ਹੇ ਮੇਰੇ ਪ੍ਰਭੂ ਪਰਮਾਤਮਾ ਜੀ, ਤੁਹਾਡੇ ਹੁਕਮ ਦੇ ਵਿੱਚ ਹੀ ਜਿਹੜੀ ਇਹ ਦੁਨੀਆ ਦੇ ਆਕਾਰ ਬਣਦੇ ਨੇ। ਇਹ ਜਿਹੜਾ ਤੁਹਾਡਾ ਹੁਕਮ ਹੈ ਇਹ ਦੱਸਿਆ ਨਹੀਂ ਜਾ ਸਕਦਾ, ਇਹ ਜਿਹੜੇ ਨੇ ਸਿੱਧੇ ਸਿੱਧੇ ਅਰਥ ਨੇ, ਠੀਕ ਹੈ। ਤੇ ਹੁਣ ਆਪਾਂ ਇਕੱਲੇ ਇਕੱਲੇ ਸ਼ਬਦ ਦੇ ਅਰਥਾਂ 'ਚ ਜਾਵਾਂਗੇ, ਕਵਾਂਗੇ ਮੇਰੇ ਮਹਾਰਾਜ ਜੀ, ਹੁਕਮੀ ਦਾ ਅਰਥ ਹੁੰਦਾ ਕਿ ਜਿਸ ਨੇ ਕੋਈ ਹੁਕਮ ਕੀਤਾ ਹੋਵੇ। ਹੁਕਮੀ ਕੌਣ ਹੈ ਜੀ? ਪ੍ਰਭੂ ਪਰਮਾਤਮਾ। ਕਿਉਂਕਿ ਹੁਕਮ ਜਿਹੜਾ ਉਹ ਪ੍ਰਭੂ ਪਰਮਾਤਮਾ ਨੇ ਬਣਾਇਆ, ਇਸ ਲਈ ਹੁਕਮ ਨੂੰ ਕਰਨ ਵਾਲਾ ਹੁਕਮੀ, ਮੰਮੇ ਨੂੰ ਸਿਹਾਰੀ ਹੈ ਜੀ, ਜਿਹਨੇ ਉਹ ਹੁਕਮ ਕੀਤਾ ਹੋਵੇ ਉਹ ਹੈ ਜੀ ਪ੍ਰਭੂ ਪਰਮਾਤਮਾ। ਇਸ ਲਈ ਹੁਕਮ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ, ਹੋਵਣ ਆਕਾਰ, ਜਦੋਂ ਪ੍ਰਭੂ ਪਰਮਾਤਮਾ ਨੇ ਹੁਕਮ ਕਰ ਦਿੱਤਾ ਉਹਦੇ ਵਿੱਚ ਆਕਾਰ ਹੁੰਦਾ ਜੀ, ਕਿਸੇ ਵੀ ਚੀਜ਼ ਦਾ ਆਕਾਰ, ਜਿਵੇਂ ਆਹ ਕਿਤਾਬ ਦਾ ਆਕਾਰ ਹੈ, ਇਹ ਪੋਥੀ ਰੱਖਣ ਵਾਲੀ ਜਗ੍ਹਾ ਦਾ ਆਕਾਰ ਹੈ, ਇਹ ਪੈਨ ਪੈਨਸਲ ਦਾ ਆਕਾਰ ਹੈ, ਫੋਨਾਂ ਦਾ ਆਕਾਰ ਹੋ ਗਿਆ ਜੀ, ਜਾਂ ਦੁਨੀਆ 'ਚ ਜਿੰਨੀਆਂ ਵੀ ਚੀਜ਼ਾਂ ਨੇ ਸਾਰਿਆਂ ਦੇ ਆਕਾਰ ਨੇ, ਠੀਕ ਹੈ। ਇੱਕ ਪ੍ਰਭੂ ਪਰਮਾਤਮਾ ਹੀ ਹੈ ਜਿਸ ਦਾ ਕੋਈ ਆਕਾਰ ਨਹੀਂ ਹੈ, ਠੀਕ ਹੈ। ਜਾਂ ਜਿਵੇਂ ਆਪਾਂ ਕਹਿੰਦੇ ਹਵਾ ਗਾ, ਆਪਾਂ ਕਹਿੰਦੇ ਇਸ ਦਾ ਕੋਈ ਆਕਾਰ ਨਹੀਂ ਹੈ, ਦਿਸਦੀ ਨਹੀਂ ਹੈ, ਠੀਕ ਹੈ ਜੀ। ਉਵੇਂ ਹੀ ਜਿਹੜੇ ਜਿੰਨੇ ਵੀ ਦੁਨੀਆ ਦੇ ਆਕਾਰ ਨੇ, ਜਿਹੜੇ ਸਾਨੂੰ ਦਿਸਦੇ ਨੇ ਜਾਂ ਨਹੀਂ ਦਿਸਦੇ, ਇਹ ਪ੍ਰਭੂ ਪਰਮਾਤਮਾ ਨੇ ਬਣਾਏ ਹੋਏ ਨੇ, ਠੀਕ ਹੈ।
ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਸਭ ਨੂੰ ਜਿਹੜੀ ਮੇਨ ਫੋਕਸ ਵਾਲੀ ਗੱਲ ਆ, ਹਉਮੈ ਨੂੰ ਖਤਮ ਕਰਨ ਵਾਲੀ ਗੱਲ ਆ, ਉਹ ਇਹੀ ਹੈ ਕਿ ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਹੁਕਮ ਆ, ਇੱਥੇ ਹੁਕਮ ਦੇ ਮੰਮੇ ਨੂੰ ਜਿਹੜਾ ਦੂਸਰੀ ਵਾਰ ਹੁਕਮ ਆਉਂਦਾ ਨਾ, ਉਹਦਾ ਹੁਕਮ ਦਾ ਜਿਹੜਾ ਮੰਮਾ ਗਾ, ਮੰਮੇ ਨੂੰ ਔਂਕੜ ਲੱਗਿਆ, ਕਿਉਂਕਿ ਪਰਮਾਤਮਾ ਨੇ ਇੱਕੋ ਇੱਕ ਹੁਕਮ ਬਣਾਇਆ, ਠੀਕ ਹੈ। ਕੀ ਉਹਦਾ ਹੁਕਮ ਆ? ਭਾਵ ਇੱਕੋ ਇੱਕ ਨਿਯਮ ਬਣਾਇਆ। ਹੁਕਮ ਜਿਹੜਾ ਹੁੰਦਾ ਉਸ ਦਾ ਮਤਲਬ ਕਿ ਨਿਯਮ, ਠੀਕ ਹੈ। ਇੱਕੋ ਇੱਕ ਨਿਯਮ ਹੈ ਜਿਹੜਾ ਪੂਰੀ ਦੀ ਪੂਰੀ ਦੁਨੀਆ ਨੂੰ ਚਲਾ ਰਿਹਾ, ਠੀਕ ਹੈ। ਹੁਕਮ ਨਾ ਕਹਿਆ ਜਾਏ। ਇਹ ਜਦੋਂ ਸਮਝ ਗਏ ਕਿ ਪ੍ਰਭੂ ਪਰਮਾਤਮਾ ਦਾ ਹੁਕਮ ਕੀ ਆ, ਇਹ ਅਸੀਂ ਦੱਸ ਨਹੀਂ ਸਕਦੇ। ਇੱਥੇ ਆ ਕੇ ਬਹੁਤ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਮੁੱਕ ਜਾਂਦੇ ਨੇ ਕਿ ਮਰਨ ਤੋਂ ਬਾਅਦ ਕੀ ਹੁੰਦਾ। ਕਈ ਵਾਰ ਮੈਂ ਬਹੁਤ ਸਾਰੇ ਲੋਕਾਂ ਦੀ ਇੰਟਰਵਿਊ ਸੁਣੀ ਜਾਂ ਕਈ ਵਾਰ ਕਿਸੇ ਨੇ ਭੇਜੀ ਹੁੰਦੀ ਹੈ, ਜਦੋਂ ਮੈਂ ਸਿੱਖਦਾ ਹੁੰਦਾ ਜਾਂ ਸੁਣਦਾ, ਕਈ ਵਾਰ ਉਹ ਸਵਾਲ ਪੁੱਛਦੇ ਜੀ ਪਰਮਾਤਮਾ ਕੀ ਇੱਦਾਂ ਨਹੀਂ ਕਰ ਸਕਦਾ, ਪਰਮਾਤਮਾ ਕੀ ਉੱਦਾਂ ਨਹੀਂ ਕਰ ਸਕਦਾ, ਪਰਮਾਤਮਾ ਇੱਦਾਂ ਉੱਦਾਂ। ਇਹ ਜਿਹੜੇ ਸਾਰੇ ਸਵਾਲ ਨੇ ਕਈ ਵਾਰ ਮੈਨੂੰ ਲੱਗਦਾ ਕਿ ਬੜੇ ਵਿਅਰਥ ਨੇ, ਠੀਕ ਹੈ। ਇਹ ਕਰਨ ਦੀ ਬਜਾਏ ਕਿ ਪਰਮਾਤਮਾ ਕੀ ਕਰਨ ਦੇ ਸਮਰੱਥ ਆ, ਜਾਂ ਪਰਮਾਤਮਾ ਦਾ ਹੁਕਮ ਕੀ ਆ, ਜਾਂ ਪਰਮਾਤਮਾ ਨੇ ਇੱਦਾਂ ਕਿਉਂ ਕੀਤਾ, ਜਾਂ ਮਰਨ ਤੋਂ ਬਾਅਦ ਕੀ ਹੁੰਦਾ, ਇਹੋ ਜਿਹੇ ਸਵਾਲਾਂ 'ਚ ਪੈ ਕੇ ਟਾਈਮ ਵਿਅਰਥ ਕਰਨ ਦੇ ਨਾਲੋਂ ਉਸ ਪਰਮਾਤਮਾ ਨਾਲ ਸਾਂਝ ਪਾਉਣ ਦੇ ਵਿੱਚ ਟਾਈਮ ਜ਼ਿਆਦਾ ਲਾਇਆ ਜਾਵੇ। ਜਿਵੇਂ ਹੁਣ ਆਪਾਂ ਬੈਠ ਕੇ ਬਾਣੀ ਨੂੰ ਗਾ ਰਹੇ ਸੀ, ਠੀਕ ਹੈ। ਹੁਣ ਦੂਜੀ ਗੱਲ ਇਹ ਹੈ ਕਿ ਬਾਣੀ ਸਮਝਣੀ ਇਸੇ ਲਈ ਜ਼ਰੂਰੀ ਹੈ, ਜਦੋਂ ਸਾਨੂੰ ਇਹ ਸਮਝ ਪੈ ਗਈ ਕਿ ਪਰਮਾਤਮਾ ਦਾ ਹੁਕਮ ਦੱਸਿਆ ਨਹੀਂ ਜਾ ਸਕਦਾ। ਕਈ ਸ਼ਰਾਰਤੀ ਲੋਕ ਇਹ ਵੀ ਕਹਿੰਦੇ ਆ ਕਿ ਅੱਛਾ, ਕੀ ਸਭ ਕੁਛ ਪਰਮਾਤਮਾ ਕਰ ਰਿਹਾ? ਜੇ ਪਰਮਾਤਮਾ ਕਰ ਰਿਹਾ, ਕਈ ਵਾਰ ਕਹਾਂ ਮੈਂ ਹੁਣ ਤੇਰੇ ਥੱਪੜ ਮਾਰਾਂ, ਫਿਰ ਮੈਂ ਤਾਂ ਮਾਰਿਆ ਨਹੀਂ, ਪਰਮਾਤਮਾ ਮਾਰ ਰਿਹਾ, ਠੀਕ ਹੈ। ਬੜੀ ਚਲਾਕੀ ਵਾਲੀ ਗੱਲ ਕਰ ਰਹੇ ਆ ਜੀ। ਇਹ ਹੰਕਾਰ ਬੋਲਦਾ ਜੀ ਮਨੁੱਖ ਦਾ, ਠੀਕ ਹੈ। ਆਹੀ ਹੰਕਾਰ ਮਾਰਨਾ ਗਾ, ਕਿਉਂਕਿ ਫਿਰ ਪਰਮਾਤਮਾ ਅੱਗੋਂ 10 ਛਿੱਤਰ ਵੀ ਲਾ ਸਕਦਾ, ਪਰਮਾਤਮਾ ਅੱਗੋਂ ਤੇਰੀ ਧੌਣ ਵੀ ਲਾਹ ਸਕਦਾ, ਫਿਰ ਤੂੰ ਉਹ ਰਜ਼ਾ 'ਚ ਵੀ ਰਹੀਂ ਨਾ, ਉਹ ਰਜ਼ਾ ਵੀ ਮੰਨੀ ਚੱਲ। ਜਦੋਂ ਹੁਣ ਕਈ ਚਲਾਕੀ, ਸਿਆਣਪ ਤੇ ਚਲਾਕੀ ਇਹੀ ਹੈ ਜੀ। ਕਈ ਵਾਰ ਮੈਨੂੰ ਵੀ ਬੜੇ ਮਿਲੇ ਆ ਜਾਂ ਕਈ ਵਾਰ ਗੱਲਾਂ ਕਰਦੇ ਆ, ਉਹ ਕਹਿਣਗੇ ਅੱਛਾ ਇਹਦਾ ਮਤਲਬ ਮੈਂ ਤੇਰੇ ਹੁਣ ਥੱਪੜ ਮਾਰਦਾ, ਤੂੰ ਕੁਛ ਕਹੇਗਾ ਤਾਂ ਨਹੀਂ, ਕਿਉਂਕਿ ਪਰਮਾਤਮਾ ਦੀ ਰਜ਼ਾ 'ਚ ਸੀਗੀ। ਮੈਂ ਕਹਿੰਦਾ ਜ਼ਰੂਰ ਮਾਰ, ਪਰ ਅੱਗੇ ਪਰਮਾਤਮਾ ਨੇ ਮੈਨੂੰ ਜਵਾਬ ਦਿੱਤਾ ਵੀ ਜੇ ਤੂੰ ਇੱਕ ਮਾਰੇਗਾ ਮੈਂ ਤੇਰੇ 10 ਮਾਰਨੇ ਆ, ਪਰ ਉਸ ਵੇਲੇ ਤੂੰ ਰੌਲਾ ਨਾ ਪਾਈਂ, ਚੁੱਪਚਾਪ ਖਾ ਲਈਂ, ਕਿਉਂਕਿ ਉਹ ਵੀ ਫਿਰ ਪਰਮਾਤਮਾ ਦਾ ਹੁਕਮ ਆ। ਜੇ ਤੇਰਾ ਥੱਪੜ ਮਾਰਨਾ ਮੇਰੇ ਹੁਕਮ ਆ, ਤਾਂ ਮੇਰੇ ਵੱਲੋਂ 10 ਥੱਪੜ ਮਾਰਨਾ ਵੀ ਤੇਰਾ ਹੁਕਮ ਹੈ, ਠੀਕ ਹੈ। ਇਹ ਚਲਾਕੀਆਂ ਨੇ, ਇਹ ਚੀਜ਼ਾਂ ਛੱਡ ਦਈਏ, ਇਹਨੂੰ ਛੱਡ ਕੇ ਉਸ ਪ੍ਰਭੂ ਪਰਮਾਤਮਾ ਨਾਲ ਸਾਂਝ ਪਾਈਏ, ਠੀਕ ਹੈ। ਇਹ ਮੰਨ ਲਈਏ ਕਿ ਸਭ ਕੁਛ ਉਸ ਪਰਮਾਤਮਾ ਨੇ ਬਣਾਇਆ, ਚਾਹੇ ਤੁਸੀਂ ਕੋਈ ਨਵੀਂ ਕਾਢ ਕੱਢ ਲਓ, ਇਹ ਪਹਿਲਾਂ ਹੀ ਜਿਹੜਾ ਉਸਨੇ ਹੁਕਮ ਵਿੱਚ ਪਾਇਆ ਸੀ ਨਾ, ਇਹ ਸਭ ਕੁਛ ਉਸਦੇ ਹੁਕਮ ਵਿੱਚ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੁਨੀਆ ਵਿੱਚ ਹੈਗੀਆਂ ਜਿਹੜੀਆਂ ਹਜੇ ਸਾਨੂੰ ਸਮਝ ਨਹੀਂ ਹੋਈਆਂ, ਜਿਹੜੀਆਂ ਅਸੀਂ ਡਿਸਕਵਰ ਨਹੀਂ ਕੀਤੀਆਂ, ਜਿਨ੍ਹਾਂ ਦਾ ਅਸੀਂ ਨਾਮ ਨਹੀਂ ਰੱਖਿਆ ਹਜੇ। ਕਹਿੰਦੇ ਨੇ ਸਮੁੰਦਰ ਇੰਨਾ ਵੱਡਾ ਹੈ ਕਿ ਹਜੇ ਤੱਕ ਇਹ ਕਹਿੰਦੀ ਹੈ ਸਾਇੰਸ ਕਿ 10% ਵੀ ਅਸੀਂ ਸਮੁੰਦਰ ਨੂੰ ਮਾਪ ਨਹੀਂ ਸਕੇ।
ਠੀਕ ਹੈ, ਤੁਸੀਂ ਆਪ ਸੋਚੋ, ਜੇ ਸਮੁੰਦਰ ਦਾ ਹਜੇ 10ਵਾਂ ਹਿੱਸਾ ਵੀ ਮਾਪ ਨਹੀਂ ਕਰ ਸਕੇ, ਜੇ ਦਿਮਾਗ ਦਾ ਹਜੇ ਕਹਿੰਦੇ ਨੇ ਅਸੀਂ 10ਵਾਂ ਹਿੱਸਾ ਵੀ ਆਪਾਂ ਯੂਜ਼ ਨਹੀਂ ਕਰ ਸਕੇ, ਤਾਂ ਕਿੰਨਾ ਪ੍ਰਭੂ ਬੇਅੰਤ ਹੋਊਗਾ। ਠੀਕ ਹੈ, ਇਸ ਲਈ ਫਿਰ ਦੱਸ ਦਈਏ ਕਿ ਇਸ ਪੂਰੀ ਦੀ ਪੂਰੀ ਪੌੜੀ ਵਿੱਚ ਹੁਕਮ ਬਾਰੇ ਕੁਝ ਨਾ ਕੁਝ ਦੱਸਣ ਦੀ ਗੱਲ ਆਏਗੀ ਵੀ ਕੀ ਹੁਕਮ ਕਿਵੇਂ ਆ, ਹੁਕਮ 'ਚ ਕੀ ਹੁੰਦਾ। ਪ੍ਰਭੂ ਪਰਮਾਤਮਾ ਮਾੜਾ ਮੋਟਾ ਦੱਸਦੇ ਆ, ਪਰ ਇਹ ਦੱਸਣ ਤੋਂ ਪਹਿਲਾਂ ਮਹਾਰਾਜ ਨੇ ਕਹਿਤਾ ਕਿ ਹੁਕਮ ਦੱਸਿਆ ਨਹੀਂ ਜਾ ਸਕਦਾ, Guru Nanak ਸਾਹਿਬ ਨੇ। ਹਾਲਾਂਕਿ ਇਹ ਤੋਂ ਬਾਅਦ ਥੋੜ੍ਹਾ ਬਹੁਤਾ ਦੱਸਣਗੇ ਵੀ ਹੁਕਮ ਵਿੱਚ ਕੀ ਕੀ ਹੁੰਦਾ। ਹੁਕਮ 'ਚ ਵਡਿਆਈਆਂ ਮਿਲ ਜਾਂਦੀਆਂ, ਹੁਕਮ 'ਚ ਕੋਈ ਨੀਵਾਂ ਹੋ ਜਾਂਦਾ, ਕੋਈ ਉੱਚਾ ਹੋ ਜਾਂਦਾ, ਹੁਕਮ 'ਚ ਕੋਈ ਬਖਸ਼ਿਆ ਜਾਂਦਾ, ਹੁਕਮ 'ਚ ਕੋਈ ਚੱਕਰਾਂ 'ਚ ਪਿਆ ਰਹਿੰਦਾ। ਠੀਕ ਆ, ਪਰ ਇਹ ਕਹਿਣ ਤੋਂ ਪਹਿਲਾਂ ਮਹਾਰਾਜ ਨੇ ਕਲੀਅਰ ਕਰਤਾ ਕਿ ਪ੍ਰਭੂ ਪਰਮਾਤਮਾ ਇੰਨਾ ਵੱਡਾ ਹੈ, ਉਸਦਾ ਹੁਕਮ ਇੰਨਾ ਵੱਡਾ ਕਿ ਇਹ ਦੱਸਿਆ ਨਹੀਂ ਜਾ ਸਕਦਾ। ਠੀਕ ਹੈ, ਇਹਦੇ ਵਿੱਚ ਹਮੇਸ਼ਾ ਜੇ ਕੋਈ ਕਈ ਵਾਰ ਸਾਡੀ ਜਿਹੜੀ ਦਿਮਾਗ ਆ ਅਸੀਂ ਜਾਂ ਸਾਇੰਸ ਵੀ ਜਿਹੜੀ ਆ ਉਹ ਲੱਭਣ ਦੀ ਕੋਸ਼ਿਸ਼ ਕਰਦੀ ਆ, ਆਨਸਰ ਲੱਭਣ ਦੀ ਕੋਸ਼ਿਸ਼ ਕਰਦੀ, ਕਿਉਂਕਿ ਸਾਡਾ ਕਈ ਵਾਰ ਦਿਮਾਗ ਜਿਹੜਾ ਨਾ ਜਦੋਂ ਸਾਨੂੰ ਪਤਾ ਨਹੀਂ ਹੁੰਦਾ ਵੀ ਕਿਵੇਂ ਕੋਈ ਚੀਜ਼ ਹੁੰਦੀ ਹੈ, ਬੜਾ ਭੱਬਲ ਭੂਸੇ 'ਚ ਪੈ ਜਾਂਦਾ। ਠੀਕ ਹੈ, ਇਸ ਲਈ ਜਦੋਂ ਅਸੀਂ ਇਹ ਗੱਲ ਸਮਝਾਂਗੇ ਕਿ ਹੁਕਮ ਨਾ ਕਹਿਆ ਜਾਏ ਕਿ ਮੇਰੇ ਮਾਲਕਾ ਇਸ ਦੁਨੀਆ 'ਚ ਬੇਅੰਤ ਚੀਜ਼ਾਂ ਨੇ ਜਿਹੜੀਆਂ ਮੈਂ ਵਰਣਨ ਨਹੀਂ ਕਰ ਸਕਦਾ। ਜਿਵੇਂ ਕਈ ਲੋਕ ਕਹਿ ਦਿੰਦੇ ਨੇ, ਅੱਛਾ ਜੇ ਰੱਬ ਹੈ ਤਾਂ ਦਿਖਦਾ ਕਿਉਂ ਨਹੀਂ? ਠੀਕ ਹੈ, ਬਹੁਤ ਲੋਕ ਇਹੋ ਜਿਹੇ ਨੇ, ਰੱਬ ਹੈ ਤਾਂ ਦਿਖਦਾ ਕੋਈ ਨਹੀਂ, ਕਿਉਂ ਨਹੀਂ? ਰੱਬ ਉਹਨਾਂ ਨੂੰ ਨਹੀਂ ਦਿਖਦਾ ਜਿਹੜਾ ਦੇਖਣਾ ਨਹੀਂ ਚਾਹੁੰਦੇ, ਜਿਹੜਾ ਦੇਖਣਾ ਚਾਹੁੰਦੇ ਉਹਨਾਂ ਨੂੰ ਰੱਬ ਬੜੇ ਪਿਆਰ ਨਾਲ ਦਿਸ ਜਾਂਦਾ ਜੀ। ਠੀਕ ਹੈ, ਰੱਬ ਤੁਹਾਨੂੰ ਰਾਸਤੇ 'ਤੇ ਚੱਲਣਾ ਪੈਣਾ, ਘਾਲਣਾ ਘਾਲਣੀ ਪੈਣੀ ਆ। ਠੀਕ ਹੈ, ਇਹ ਤਾਂ ਤੁਸੀਂ ਉਹ ਗੱਲ ਹੋ ਗਈ ਕਿ ਜਿਹੜਾ ਬੰਦਾ ਮੇਰੇ ਵਰਗਾ ਢਿੱਡ ਕੱਢੀ ਬੈਠਾ ਜਾਂ ਜਿਹੜਾ ਕਦੇ ਜਿੰਮ ਨਹੀਂ ਗਿਆ, ਉਹਨੂੰ ਕਵੇ ਮਸਲ ਹੈ ਤਾਂ ਦਿਖਦੇ ਕਿਉਂ ਨਹੀਂ? ਠੀਕ ਹੈ, ਜਿਵੇਂ ਪਿਆਰ ਹੁੰਦਾ ਤਾਂ ਹੈ ਪਰ ਦਿਸਦਾ ਨਹੀਂ, ਗੁੱਸਾ ਹੁੰਦਾ ਤਾਂ ਹੈ ਦਿਸਦਾ ਨਹੀਂ। ਗੁੱਸਾ ਹੁਣ ਕਿੱਥੇ ਹੈ ਜੀ? ਜੇਕਰ ਆਪਾਂ ਕਹੀਏ ਕਿ ਜਦੋਂ ਗੁੱਸਾ ਹੋਊਗਾ ਬੰਦਾ, ਕੀ ਨਿਸ਼ਾਨੀਆਂ ਨੇ ਗੁੱਸੇ? ਕਿਉਂਕਿ ਉੱਚਾ ਬੋਲੂਗਾ। ਮੈਂ ਕਹੂੰਗਾ ਤਾਂ ਉੱਦਾਂ ਹੀ ਉੱਚਾ ਬੋਲਦਾ, ਗਾਇਕ ਵੀ ਉੱਚਾ ਬੋਲਦੇ, ਗਾਉਣ ਵਾਲੇ ਵੀ ਉੱਚਾ ਬੋਲਦੇ ਆ। ਕਈ ਚੀਜ਼ਾਂ ਜਿਹੜੀਆਂ ਅਸੀਂ ਡੈਫੀਨੇਸ਼ਨ ਬਣਾਈਆਂ, ਪਰ ਹਰ ਇੱਕ ਤੁਹਾਡੀ ਆਪਣੀ ਡੈਫੀਨੇਸ਼ਨ ਆ। ਪਰਮਾਤਮਾ ਕਿੱਥੇ ਹੈ? ਮੇਰੇ ਅੰਦਰ ਹੈ। ਠੀਕ ਹੈ, ਇਸ ਲਈ ਕੋਸ਼ਿਸ਼ ਇਹ ਕਰਨੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਸਾਡੇ ਕੋਲ ਜਵਾਬ ਨਹੀਂ ਹੈ, ਪਰਮਾਤਮਾ ਜਾਣੀ ਜਾਣ ਹੈ। ਇਹ ਸਮਝ ਲਈਏ ਕਿ ਮੇਰੇ ਮਾਲਕਾ ਹੁਕਮ ਨਾ ਕਿਹਾ ਜਾਈ, ਮੈਂ ਤੇਰਾ ਹੁਕਮ ਨਹੀਂ ਦੱਸ ਸਕਦਾ, ਤੇਰੇ ਹੁਕਮ 'ਚ ਬਣੀਆਂ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਨ੍ਹਾਂ ਦਾ ਮੈਂ ਵਰਣਨ ਨਹੀਂ ਕਰ ਸਕਦਾ। ਠੀਕ ਹੈ ਜੀ, ਸੌਰੀ ਮੈਂ ਥੋੜ੍ਹਾ ਬਹੁਤ ਇੱਧਰ ਉੱਧਰ ਆਫ ਟੋਪਿਕ ਜਾਂਦਾ, ਮੇਰੇ ਦਿਮਾਗ ਵਿੱਚ ਬੜੀਆਂ ਚੀਜ਼ਾਂ ਆ ਜਾਂਦੀਆਂ ਨੇ, ਪਰ ਭਾਵਨਾਵਾਂ ਨੂੰ ਸਮਝੋ ਕਿ ਪਰਮਾਤਮਾ ਦਿਆਲੂ ਹੈ, ਬੜਾ ਵੱਡਾ ਹੈ, ਪਰਮਾਤਮਾ ਨੇ ਸਾਰਾ ਕੁਝ ਬਣਾਇਆ ਹੈ। ਇਹ ਹੁਕਮ ਉਸਦਾ ਹੈ ਜਿਹੜਾ ਮੈਂ ਕਦੇ ਬਿਆਨ ਕਰਨ ਯੋਗ ਨਹੀਂ ਹੋਊਂਗਾ। ਭਾਵ ਇਸ ਹੁਕਮ ਦੇ ਵਿੱਚ ਬਹੁਤ ਸਾਰੇ ਸਵਾਲ ਹੋਣਗੇ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਤੁਹਾਨੂੰ ਆਪ ਅਨੁਭਵ ਕਰਨੇ ਪੈਣੇ ਆ। ਠੀਕ ਹੈ, ਜਿਵੇਂ ਤੁਸੀਂ ਮੈਨੂੰ ਪੁੱਛੋ ਵੀ ਪਿਆਰ ਕੀ ਹੁੰਦਾ ਹੈ, ਪ੍ਰੇਮ ਕੀ ਹੁੰਦਾ ਜਿਹੜਾ ਪਰਮਾਤਮਾ ਨਾਲ ਪਾਉਣਾ। ਜਿਵੇਂ ਇੱਕ ਗੁੰਗੇ ਕੀ ਮਠਿਆਈ ਸ਼ਬਦ ਆ ਜਾਂਦਾ ਜੀ Gurbani ਵਿੱਚ। ਠੀਕ ਹੈ, ਇਹ ਉਸ ਨੂੰ ਹੀ ਪਤਾ ਲੱਗੂ ਜਿਹੜਾ ਕਰੂਗਾ। ਠੀਕ ਹੈ, ਜਿਹੜੇ ਬੰਦੇ ਦੇ ਕਦੇ ਵਿਆਹ ਨਹੀਂ ਹੋਇਆ, ਉਹਨੂੰ ਇਹ ਨਹੀਂ ਪਤਾ ਵੀ ਗ੍ਰਹਿਸਥ ਜੀਵਨ ਕਿਹੋ ਜਿਹਾ ਹੁੰਦਾ, ਠੀਕ ਆ। ਅਸੀਂ ਕਹਿ ਲੈਂਦੇ ਹਾਂ ਵੀ ਹਾਂਜੀ ਆਹ ਹੁੰਦਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਇੱਦਾਂ ਹੋ ਜਾਂਦਾ, ਉੱਦਾਂ ਦਾ, ਪਰ ਜਦੋਂ ਵਿਆਹ ਹੋ ਜਾਂਦਾ ਇੱਕ ਬੰਦੇ ਦੀ ਮੈਚੁਰਿਟੀ ਲੈਵਲ ਆਪਣੇ ਆਪ ਵੱਧ ਜਾਂਦਾ, ਠੀਕ ਹੈ। ਕਈ ਚੀਜ਼ਾਂ ਇਹ ਹੁੰਦੀਆਂ ਜ਼ਿੰਦਗੀ 'ਚ ਕਿ ਤੁਹਾਨੂੰ ਆਪ ਐਕਸਪੀਰੀਅੰਸ ਕਰਨੀਆਂ ਪੈਣੀਆਂ। ਸ਼ਾਂਤੀ ਜਿਹੜੀ ਆ, ਮੁਹੱਬਤ ਜਿਹੜੀ ਆ, ਪਿਆਰ ਜਿਹੜਾ ਉਸ ਪਰਮਾਤਮਾ ਦੇ ਨਾਲ ਤੁਹਾਨੂੰ ਆਪ ਕਰਨਾ ਪੈਣਾ, ਪਰ ਉਹਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ, ਘਾਲਣਾ ਕਰਨੀ ਪੈਣੀ। ਜਿਵੇਂ ਜੇਕਰ ਮੈਂ ਕਹਾਂ ਮੈਂ ਮਸਲ ਬਣਾਉਣੇ ਆ, ਮੈਂ ਆਪਦੇ ਡੌਲੇ ਬਣਾਉਣੇ ਆ, ਜਾਂ ਮੈਂ ਆਪਦੀ ਸਿਕਸ ਪੈਕ ਬਣਾਉਣੇ ਆ, ਜਾਂ ਕੁਛ ਵੀ ਕਰਨਾ, ਮੈਨੂੰ ਜਾਂ ਤਾਂ ਜਿੰਮ ਜਾਣਾ ਪਊ ਜਾਂ ਖੇਤਾਂ ਵਿੱਚ ਆਪਣੀ ਮਿਹਨਤ ਕਰਨੀ ਪੈਣੀ ਆ, ਵਰਕ ਹਾਰਡ ਕਰਨਾ ਪੈਣਾ, ਜਾਂ ਕੋਈ ਘਰੇ ਕੰਮ ਵੱਧ ਕਰਨੇ ਪੈਣੇ, ਖਾਣਾ ਪੀਣਾ ਆਪਣਾ ਘਟਾਉਣਾ ਪੈਣਾ, ਡਾਇਟ ਜਿਹੜਾ ਗਾ ਉਹ ਐਕਸਰਸਾਈਜ਼ ਦੇ ਨਾਲ ਬੈਲੈਂਸ ਕਰਨਾ ਪੈਣਾ, ਫੇਰ ਹੀ ਆ ਕਿ ਮੇਰੇ ਜਿਹੜੇ ਮਸਲ ਆ ਉੱਭਰ ਕੇ ਬਾਹਰ ਆਉਣਗੇ। ਜੇ ਮੈਂ ਇੱਧਰ ਖਾਈ ਜਾਵਾਂ, ਖਾਈ ਤੁਰੀ ਜਾਵਾਂ, ਖਾਈ ਤੁਰੀ ਜਾਵਾਂ ਅਤੇ ਮੈਂ ਕਹਾਂ ਮੇਰਾ ਤਾਂ ਢਿੱਡ ਹੀ ਬਾਹਰ ਆ ਰਿਹਾ ਅਤੇ ਮਸਲ ਤਾਂ ਬਾਹਰ ਆ ਹੀ ਨਹੀਂ ਰਹੇ, ਅਤੇ ਮੈਂ ਤਾਂ ਫਿਰ ਇਹੀ ਕਹੂੰਗਾ ਨਾ ਵੀ ਮਸਲ ਤਾਂ ਹੈ ਹੀ ਨਹੀਂ। ਉਹਨੇ ਕਹਿਣਾ ਨਹੀਂ ਭਰਾਵਾ, ਜੇ ਤੂੰ ਮਸਲ ਦੇਖਣੇ ਆ ਤਾਂ ਤੈਨੂੰ ਖਾਣਾ ਘੱਟ ਕਰਨਾ ਪੈਣਾ, ਤੈਨੂੰ ਡਾਇਟ ਕੰਟਰੋਲ ਕਰਨਾ ਪੈਣਾ, ਤੈਨੂੰ ਐਕਸਰਸਾਈਜ਼ ਜਾਂ ਕੈਲਰੀਆਂ ਵੱਧ ਬਰਨ ਕਰਨੀਆਂ ਪੈਣੀਆਂ, ਚਾਹੇ ਵਾਕ ਕਰਕੇ ਕਰ ਲਾ ਜਾਂ ਘਰ ਦਾ ਕੰਮ ਕਰਕੇ ਕਰ ਲਾ, ਕਹੀ ਚੱਕ ਲਾ, ਰੋਜ਼ 2-2 ਘੰਟੇ ਫੇਰ ਲਾ, ਪੱਟੀ ਚੱਲ ਜਿਵੇਂ ਕਹਿੰਦੇ ਆਪਾਂ, ਠੀਕ ਆ। ਆਪਣੇ ਆਪ ਮਹੀਨੇ 'ਚ ਦੇਖੀ ਕਰਾਂ ਢਿੱਡ ਘੱਟਦਾ ਅਤੇ ਮਸਲ ਬਾਹਰ ਆਉਂਦੇ। ਉਵੇਂ ਹੀ ਉਸ ਪਰਮਾਤਮਾ ਨੂੰ ਮਿਲਣ ਦੇ ਲਈ, ਉਸ ਨਾਲ ਪ੍ਰੀਤ ਪਾਉਣ ਲਈ, ਉਸ ਨਾਲ ਸਾਂਝ ਪਾਉਣ ਲਈ, ਉਸ ਦਾ ਹੁਕਮ ਸਮਝਣ ਦੇ ਲਈ ਤੈਨੂੰ ਟਾਈਮ ਦੇਣਾ ਪੈਣਾ। ਟਾਈਮ ਕਿਵੇਂ ਦੇਣਾ? ਜਦੋਂ ਸਵੇਰੇ ਉੱਠ ਕੇ, ਹੁਣ ਇੱਕ ਮੈਨੂੰ ਬੜਾ ਵਧੀਆ ਇੱਕ ਮੈਂ ਕਥਾ ਕਹਾਣੀ ਚੇਤੇ ਆ ਜਾਂਦੀ ਮੈਨੂੰ। ਤੁਸੀਂ ਸੋਚੋ, ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਬੜੇ ਵੱਡੇ ਗਿਆਨੀ ਹੋ, ਕਿ ਜਦੋਂ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੇਟੀ ਦਾ ਵਿਆਹ ਹੁੰਦਾ, ਮੈਂ ਨਾਮ ਫਿਰ ਭੁੱਲ ਜਾਂਦਾ, ਸ਼ਾਇਦ ਬੀਬੀ ਭਾਨੀ ਸੀ, ਮੈਨੂੰ ਮਾਫ ਕਰ ਦੇਣਾ ਜੀ, ਨਾਮ ਭੁੱਲ ਜਾਣਾ। ਜਦੋਂ ਉਹਨਾਂ ਦਾ ਵਿਆਹ ਹੁੰਦਾ ਅਤੇ ਵਿਆਹ ਹੋ ਕੇ ਆਪਣੇ ਸਹੁਰੇ ਘਰ ਜਾਂਦੇ ਆ, ਤੁਸੀਂ ਇਹ ਸੋਚੋ ਗੁਰੂ ਅੰਗਦ ਦੇਵ ਮਹਾਰਾਜ ਜਦੋਂ, ਜਿਹੜੇ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬੇਟੀ ਦੇ ਤਾਇਆ ਸਹੁਰਾ ਨੇ, ਹਜੇ ਉਹ ਗੁਰੂ ਅਮਰਦਾਸ ਬਣੇ ਨਹੀਂ, ਤਾਇਆ ਸਹੁਰਾ ਨੇ, ਕਹਿੰਦੇ ਨੇ 68 ਕੁ ਸਾਲ ਦੀ ਉਹਨਾਂ ਦੀ ਉਮਰ ਆ ਉਦੋਂ, ਠੀਕ ਹੈ, 68 ਜਾਂ 58 ਸਾਲ ਦੀ ਉਮਰ ਆ ਉਹਨਾਂ ਦੀ, ਕਿਉਂਕਿ 12 ਸਾਲ ਉਹਨਾਂ ਨੇ ਜਿਹੜੀ ਆ ਸੇਵਾ ਕੀਤੀ ਸੀ ਅਤੇ 70 ਸਾਲ 'ਚ ਜਾ ਕੇ ਗੁਰਤਾ ਗੱਦੀ ਮਿਲੀ ਸੀ ਗੁਰੂ ਅਮਰਦਾਸ ਜੀ ਨੂੰ। ਇਸ ਦਾ ਮਤਲਬ 58 ਸਾਲ ਦੀ ਉਮਰ ਹੈ, ਜਦੋਂ ਘਰ ਵਿੱਚ ਸਾਰੇ ਇਕੱਠੇ ਹੁੰਦੇ ਸੀ, ਤਾਇਆ ਸਹੁਰਾ ਘਰੇ ਸੀ, ਕਹਿੰਦੇ ਨੇ ਬੀਬੀ ਭਾਨੀ ਅੰਮ੍ਰਿਤ ਵੇਲੇ ਮਧਾਣੀ ਜਿਹੜੀ ਆ ਰਗੜ ਰਹੀ ਆ, ਮਧਾਣੀ ਰਗੜ ਰਹੀ ਆ, ਤੇ ਸੋਚੋ ਕਿਹੜੀ ਬਾਣੀ ਅੰਮ੍ਰਿਤ ਵੇਲੇ ਗਾਉਂਦੀ ਹੋਏਗੀ। ਕੀ ਪਤਾ ਜਪੁ ਜੀ ਸਾਹਿਬ ਵਿੱਚ ਵੀ ਕਿਤੇ ਪੜ੍ਹਦੇ ਹੋਗੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਉਧਰ ਮਧਾਣੀ ਰਗੜਦੀ ਹੋਣੀ ਆ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
Guru Nanak ਮਹਾਰਾਜ ਦੀ ਬਾਣੀ ਪੜ੍ਹਦੀ ਹੋਵੇਗੀ, ਜਾਂ ਜੇ ਚੌਥੀ ਪੌੜੀ ਲਾ ਲਓ, ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ, ਉਧਰ ਮਧਾਣੀ ਰਗੜਦੀ ਹੋਵੇਗੀ, ਜਿਵੇਂ ਅੱਗੇ ਲੱਸੀ ਵਿੱਚ ਮੱਖਣੀ ਕੱਢਦੇ ਹੁੰਦੇ ਸੀ, ਚਾਟੀ ਵਿੱਚ ਦੁੱਧ ਰਿੜਕਦੇ ਹੁੰਦੇ ਸੀ ਆਪਣੀਆਂ, ਤਾਂ ਕਿ ਮੱਖਣ ਜਦੋਂ ਸਵੇਰੇ ਸਵੇਰੇ ਘਰ ਵਿੱਚ ਸਾਡੀਆਂ ਆਪ ਮਾਵਾਂ ਨੇ ਕੱਢਿਆ ਜੀ, ਤੇ ਉਹ ਬਾਣੀ ਕਿੰਨੇ ਪਿਆਰ ਦੇ ਨਾਲ ਗਾਉਂਦੀ ਹੋਊਗੀ। ਤੁਸੀਂ ਇਹ ਸੋਚ ਲਓ ਕਿ ਉਹ ਹੌਲੀ ਹੌਲੀ ਇੱਦਾਂ ਗਾਉਂਦੀ ਹੋਊਗੀ ਬੀਬੀ ਭਾਨੀ ਜੀ, ਗੁਰੂ ਅੰਗਦ ਦੇਵ ਜੀ ਦੀ ਬੇਟੀ, ਜਾਂ ਉਹ ਤੇਜ਼ੀ ਤੇਜ਼ੀ ਨਾਲ ਫੱਟੇ ਚੱਕਦੀ ਹੋਊਗੀ, ਹੁਕਮੀ ਹੋਵਨ ਕਾਰ ਹੁਕਮ ਨਾ ਕਿਹਾ ਜਾਏ, ਹੁਕਮੀ ਜੀ ਹੁਕਮ ਲਈ ਵਡਿਆਈ। ਮਾਫ ਕਰਨਾ ਜੀ, ਬਾਣੀ ਨੂੰ ਪਿਆਰ ਦੇ ਨਾਲ ਤੁਸੀਂ ਜਿਹੜੀ ਰੋਟੀ ਪਕਾਉਂਦੇ ਹੋ, ਜੇ ਬਾਣੀ ਪੜ੍ਹ ਕੇ ਪੜ੍ਹਦੇ ਪੜ੍ਹਦੇ ਪਕਾਓ ਤਾਂ ਉਹਦੇ 'ਚ ਆਪਣੇ ਆਪ ਹੀ ਜਿਹੜੀ ਪੋਜ਼ੀਟਿਵ ਵਾਈਬ੍ਰੇਸ਼ਨ ਜਿਹਨੂੰ ਕਹਿ ਦਿੰਦੇ ਨੇ, ਪੋਜ਼ੀਟਿਵ ਐਨਰਜੀ ਕਹਿ ਦਿੰਦੇ ਆ, ਆਊਗੀ। ਜੇ ਤੁਸੀਂ ਬਾਣੀ ਪੜ੍ਹਦੇ ਹੋਏ ਪਕਾਓਗੇ, ਜਿਹੜਾ ਵੀ ਖਾਊਗਾ ਮਨ ਨੂੰ ਸ਼ਾਂਤੀ ਆਊਗੀ। ਜਦੋਂ ਤੁਸੀਂ ਉੱਧਰ ਗਾਲਾਂ ਕੱਢਦੇ ਹੋ, ਲੜਦੇ ਪੈਂਦੇ ਹੋ, ਉੱਧਰ ਆਟਾ ਗੁੰਨਦੇ ਪੈਂਦੇ ਆ ਕਿ ਮੈਂ ਤਾਂ ਤੇਰਾ ਸਿਆਪਾ ਕਰਦੀ ਮਰ ਗਈ, ਤੇ ਜਿਹਨੇ ਖਾਣਾ ਗਾ ਜੀ ਉਹਨੇ ਉਹੀ ਜਿਹੜੀਆਂ ਨੈਗੇਟਿਵ ਐਨਰਜੀ ਹੀ ਆਉਣੀ ਆ। ਪਹਿਲਾਂ ਬਾਣੀ ਪੜ੍ਹਦੇ ਹੁੰਦੇ ਸੀ ਜੀ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਹੁਣ ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਆ, ਹੁਣ ਇੱਕ ਦੂਜੇ ਨਾਲ ਲੜਨ ਨੂੰ ਤਿਆਰ ਹੋ ਜਾਂਦੇ ਆ। ਬਾਣੀ ਪੋਜ਼ੀਟਿਵਿਟੀ ਐਨਰਜੀ ਘੱਟ ਗਈ। ਬਾਣੀ ਨੂੰ ਇੰਜੋਏ ਕਰੋ, ਆਨੰਦ ਲਓ ਤੇ ਸਾਂਝ ਪਾਓ ਉਸ ਪਰਮਾਤਮਾ ਨਾਲ। ਉੱਧਰ ਤੁਹਾਡਾ ਦੁੱਧ ਵੀ ਰਿੜਕਿਆ ਜਾਵੇ, ਉੱਧਰ ਤੁਹਾਡੀ ਆਟਾ ਵੀ ਗੁੰਨਿਆ ਜਾਵੇ, ਉੱਧਰ ਤੁਹਾਡੇ ਰੋਟੀਆਂ ਦੇ ਪੇੜੇ ਵੀ ਬਣ ਜਾਣ ਤੇ ਉੱਧਰ ਤੁਹਾਡੀ ਬਾਣੀ ਨਾਲ ਦੀ ਨਾਲ ਚੱਲਦੀ ਹੋਵੇ। ਜੇ ਤੁਸੀਂ ਬੰਦਾ ਗਾ ਤਾਂ ਤੁਹਾਡੇ ਖੇਤਾਂ ਦੇ ਪੱਠੇ ਵੱਢੇ ਜਾਣ, ਮੱਝਾਂ ਨੂੰ ਪੱਠੇ ਪਾ ਤੇ ਕੁਤਰ ਤੇ ਤੁਹਾਡੀ ਬਾਣੀ ਚੱਲਦੀ ਹੋਵੇ। ਉਹ ਜਦੋਂ ਮੱਝਾਂ ਪੱਠੇ ਖਾਣਗੀਆਂ, ਦੁੱਧ ਦੇਣਗੀਆਂ, ਕਿੱਥੇ ਦੀ ਕਿੱਥੇ ਐਨਰਜੀ ਜਿਹੜੀ ਪੋਜ਼ੀਟਿਵਿਟੀ ਸਾਰੇ ਪਾਸੇ ਫੈਲੂਗੀ ਜੀ। ਇਸ ਲਈ ਹੁਕਮ ਦੇ ਵਿੱਚ ਰਹਿ ਕੇ ਤੁਸੀਂ, ਗੱਲ ਫਿਰ ਆ ਗਈ, ਜਦੋਂ ਮਾਤਾ ਜੀ ਬੈਠੇ ਦੁੱਧ ਰਿੜਕ ਰਹੇ ਸੀਗੇ, ਮੱਖਣ ਕੱਢ ਰਹੇ ਸੀਗੇ, ਤਾਂ ਤਾਇਆ ਸਹੁਰਾ ਜੀ ਨੇ ਆ ਕੇ ਪੁੱਛਿਆ ਵੀ ਧੀਏ ਕੀ ਕੀ ਗਾ ਰਹੀ ਆ? ਉਹ ਕਹਿੰਦੀ ਜੀ ਇਹ ਮੇਰੇ Guru Nanak ਦੀ ਬਾਣੀ ਆ। ਉਹ ਕਹਿੰਦੇ ਜੀ ਮੈਂ Guru Nanak ਨੂੰ ਮਿਲਣਾ। ਤਾਇਆ ਸਹੁਰਾ ਕਹਿੰਦੇ ਜੀ Guru Nanak ਤਾਂ ਹੈ ਨਹੀਂ ਹੁਣ, ਉਹਨਾਂ ਦੇ ਦੂਸਰੇ Nanak ਹੈਗੇ ਨੇ, ਭਾਵ ਗੁਰੂ ਅੰਗਦ ਦੇਵ ਜੀ, ਉਹਨਾਂ ਕੋਲ ਲੈ ਕੇ ਜਾ ਸਕਦੀ। ਕਹਿੰਦੇ ਚੱਲੋ ਹੁਣੇ ਹੀ ਚੱਲੋ। ਉਹ ਕਹਿੰਦੀ ਵੀ ਮੈਂ ਕੰਮ ਕਾਰ ਕਰਦੇ। ਕਹਿੰਦੇ ਨਹੀਂ, ਮੈਨੂੰ ਹੁਣੇ ਹੀ ਲੈ ਕੇ ਚੱਲ। ਸਵੇਰੇ ਸਵੇਰ ਦਾ ਟਾਈਮ ਸਮਾਂ ਗਾ। ਕਹਿੰਦੇ ਬੀਬੀ ਜੀ ਜਦੋਂ ਘਰੇ ਜਾਂਦੀ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲਦੇ ਆ, ਤੇ ਕੀ ਹੁੰਦਾ ਜਦੋਂ ਘਰ ਵੜਨ ਲੱਗਦੇ ਆ ਨਾ, ਤਾਇਆ ਸਹੁਰਾ ਬਾਹਰ ਹੀ ਰੁਕ ਜਾਂਦਾ। ਠੀਕ ਹੈ, ਤੇ ਗੁਰੂ ਸਾਹਿਬਾਨ ਹੈਰਾਨ ਹੁੰਦੇ ਵੀ ਧੀਏ ਸੁੱਖ ਤਾਂ ਹੈ ਸਾਰਾ, ਵੀ ਤੂੰ ਸਵੇਰੇ ਸਵੇਰੇ ਘਰ ਆ ਗਈ, ਵੀ ਸਭ ਠੀਕ ਹੈ ਵੀ ਕੁਛ? ਕਹਿੰਦੀ ਜੀ ਮੇਰੇ ਤਾਇਆ ਸਹੁਰਾ ਜੀ ਮਿਲਣਾ ਚਾਹੁੰਦੇ ਸੀ ਤੁਹਾਨੂੰ, ਉਹ ਪੁੱਛਦੇ ਸੀ ਕਿ ਇਹ ਬਾਣੀ ਕਿਹਦੀ ਆ। ਉਹ ਕਹਿੰਦੇ ਕਿੱਥੇ ਨੇ, ਦਿਸਦੇ ਨਹੀਂ। ਤੇ ਜਦੋਂ ਪਿੱਛੇ ਮੁੜ ਕੇ ਦੇਖਿਆ ਤੇ ਪਤਾ ਲੱਗਦਾ ਬਾਹਰ ਦਰ 'ਚ ਹੱਥ ਜੋੜੀ ਖੜ੍ਹੇ ਨੇ। 58 ਸਾਲ ਦੀ ਉਮਰ ਆ, ਰਿਸ਼ਤੇ ਵਿੱਚ ਵੱਡੇ ਨੇ, ਕਿਉਂਕਿ ਪਿਓ ਕੁੜੀਆਂ ਮੁੰਡੇ ਵਾਲੇ ਵੱਲੋਂ ਆ ਨਾ, ਆਮ ਆਪਾਂ ਕਹਿੰਦੇ ਹਾਂ ਵੀ ਕੁੜੀ ਵਾਲੇ ਵੱਲੋਂ ਨੀਵੇਂ ਹੋ ਗਏ, ਮੁੰਡੇ ਵਾਲੇ ਵੱਲੋਂ ਉੱਚੇ ਹੋ ਜਾਂਦੇ, ਆਪਾਂ ਇਹੀ ਕਹਿੰਦੇ ਹਾਂ।
ਮੁੰਡੇ ਵਾਲੇ ਵੱਲੋਂ ਆ, ਸਹੁਰਾ ਸਾਹਿਬ ਲੱਗਦੇ ਨੇ, ਤਾਇਆ ਸਹੁਰਾ ਨੇ ਪਰ ਸਹੁਰਾ ਸਾਹਿਬ ਲੱਗਦੇ ਨੇ। ਰੁਤਬਾ ਜਿਹੜਾ ਹੈਗਾ ਥੋੜ੍ਹਾ ਉੱਚਾ ਹੈਗਾ, ਜੇ ਆਪਾਂ ਫਿਲਹਾਲ ਤਾਂ ਬਰਾਬਰ ਹੁੰਦੇ, ਮਾਫ ਕਰਨਾ ਜੀ, ਪਰ ਆਪਾਂ ਜੋ ਸੁਸਾਇਟੀ ਮੰਨਦੀ ਆਈ ਹੈ ਉਸ ਹਿਸਾਬ ਦੇ ਨਾਲ ਜਿਹੜਾ ਰਿਸ਼ਤਾ ਉੱਚਾ ਸੀ। ਬਾਹਰ ਖੜ੍ਹੇ ਨੇ ਤੇ ਗੁਰੂ ਅੰਗਦ ਦੇਵ ਜੀ ਭੱਜ ਕੇ ਜਾਂਦੇ ਨੇ, ਕਲੇਜੇ ਲਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹ ਪੈਰਾਂ ਵਿੱਚ ਡਿੱਗ ਪੈਂਦੇ ਨੇ। ਉਹ ਕਹਿੰਦੇ ਨਹੀਂ ਜੀ, ਤੁਹਾਡੀ ਜਗ੍ਹਾ ਸਾਡੇ ਸੀਨੇ ਨਾਲ ਆ। ਕਹਿੰਦੇ ਅੱਜ ਗੁਰੂ ਅਮਰਦਾਸ ਜੀ ਮਹਾਰਾਜ ਹੱਥ ਜੋੜਦੇ ਨੇ, ਕਹਿੰਦੇ ਅੱਜ ਕੋਈ ਕੁੜਮ ਕੁੜਮ ਨੂੰ ਮਿਲਣ ਨਹੀਂ ਆਇਆ, ਅੱਜ ਇੱਕ ਸਿੱਖ ਜਿਹੜਾ ਹੈਗਾ ਜਾਂ ਸ਼ਿਸ਼ ਜਿਹੜਾ ਆਪਣੇ ਗੁਰੂ ਨੂੰ ਮਿਲਣ ਆਇਆ, ਠੀਕ ਹੈ। ਇਹ ਇੱਥੋਂ ਜਿਹੜੀ ਆ ਉਸ ਤੋਂ ਬਾਅਦ ਕਹਿੰਦੇ ਨੇ ਗੁਰੂ ਜਿਹੜੇ ਅਮਰਦਾਸ ਜੀ ਮਹਾਰਾਜ ਨੇ ਕਦੇ ਵਾਪਸ ਨਹੀਂ ਗਏ, ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੇਵਾ 'ਚ ਲੱਗੇ 12 ਸਾਲ, ਜਿਨ੍ਹਾਂ ਨੇ ਬਿਨਾਂ ਕਿਸੇ ਨਾਗੇ ਦੇ ਹਰ ਰੋਜ਼ ਸਵੇਰੇ ਸ਼ਾਮ ਗੁਰੂ ਮਹਾਰਾਜ ਲਈ ਪਾਣੀ ਢੋਇਆ ਤਾਂ ਕਿ ਉਹ ਇਸ਼ਨਾਨ ਕਰ ਸਕਣ। 10 ਕਿਲੋਮੀਟਰ ਕਹਿੰਦੇ ਜਾਂਦੇ ਹੁੰਦੇ ਸਨ। ਤੇ ਇਹ ਸੋਚਣ ਵਾਲੀ ਗੱਲ ਹੈ ਜੀ। ਕਹਾਣੀ ਮੈਂ ਤੁਹਾਨੂੰ ਤਾਂ ਦੱਸੀ ਹੈ ਜਾਂ ਇਹ ਵੀ ਕਿਹੜੀ ਉਹ ਗੱਲ ਹੋਊ, ਕਿਵੇਂ ਉਹ ਬੀਬੀ ਜੀ ਜਿਹੜਾ ਪਾਠ ਕਰਦੇ ਹੋਣਗੇ, ਜਿਹਨੂੰ ਸੁਣ ਕੇ ਜਿਹੜੇ ਤਾਇਆ ਸਹੁਰਾ ਸੀ ਉਹਨਾਂ ਦੇ ਕੰਨਾਂ ਵਿੱਚ ਬਾਣੀ ਜੇ ਕੰਨਾਂ 'ਚ ਇੱਦਾਂ ਪੈਂਦੀ ਨਾ, ਤਾਂ ਆਪਣੇ ਆਪ ਜੇ ਤੁਸੀਂ ਗਾਓਗੇ ਨਾ, ਹੌਲੀ ਹੌਲੀ ਤੁਹਾਡੇ ਬੱਚੇ ਜਦੋਂ ਵੱਡੇ ਹੋਣਗੇ ਉਹ ਵੀ ਹੌਲੀ ਹੌਲੀ ਸਿੱਖ ਲੈਣਗੇ ਬਾਣੀ ਨੂੰ ਕਿਵੇਂ ਗਾਉਣਾ। ਸਾਰੇ ਜਾਣੇ ਆਪਣੇ ਆਪ ਹੀ ਇੰਜੋਏ ਕਰ ਲੈਣਗੇ। ਤੁਹਾਡਾ ਮਨ ਦੂਜਿਆਂ ਨੂੰ ਛੱਡੋ, ਇਹ ਆਪਣੇ ਆਪ ਹੀ ਹੈ ਵੀ ਜਦੋਂ ਆਪਾਂ ਕਹਿੰਦੇ ਹਾਂ ਨਾ ਪਰਿਵਾਰ ਸੁਧਾਰ, ਜਿਹੜਾ ਪਰਿਵਾਰ ਦਾ ਸੁਧਾਰ, ਵੈਸੇ ਤਾਂ ਪਰਿਵਾਰ ਇਹ ਆਪ ਦੇ ਲਈ ਹੈ। ਮੈਂ ਸੱਚੀ ਗੱਲ ਦੱਸਾਂ ਕਿ ਆਪ ਦੇ ਜਿਹੜੇ ਤੁਹਾਡੇ ਗੁਣ ਆ, ਤੁਹਾਡਾ ਪਰਿਵਾਰ ਆ, ਠੀਕ ਆ, ਕੋਈ ਹੋਰ ਕਿਸੇ ਲਈ ਨਹੀਂ, ਕਿਉਂਕਿ ਬਾਣੀ ਤੁਹਾਡੇ 'ਤੇ ਕੰਮ ਕਰਨੀ ਹੈ। ਪਰ ਫਿਰ ਵੀ ਜਦੋਂ ਤੁਹਾਡੇ ਦੇ ਉੱਪਰ ਬਾਣੀ ਵਰਤਦੀ ਆ, ਤੁਸੀਂ ਬਾਣੀ ਨੂੰ ਅਰਥਾਂ ਨੂੰ ਆਪਣੇ ਅੰਦਰ ਲੈਂਦੇ ਹੋ, ਤੁਹਾਡਾ ਪ੍ਰਭਾਵ, ਤੁਹਾਡਾ ਔਰਾ ਇਹੋ ਜਿਹਾ ਹੋ ਜਾਂਦਾ ਕਿ ਥੋੜ੍ਹਾ ਬਹੁਤਾ ਦੂਜੇ 'ਤੇ ਪ੍ਰਭਾਵ ਵੀ ਪੈ ਜਾਂਦਾ ਅਤੇ ਉਸ ਬੰਦੇ ਨੇ ਫਿਰ ਆਪਣੀ ਘਾਲਣਾ ਘਾਲ ਕੇ ਤੁਹਾਡੇ ਪ੍ਰਭਾਵ ਤੋਂ ਹੋ ਕੇ, ਜਿਵੇਂ ਕਹਿ ਦਈਏ ਨਾ ਵੀ ਇੱਕ ਚੰਗਿਆੜੀ ਲਾਉਣੀ ਹੁੰਦੀ ਆ, ਸਾਡੀ ਚੰਗਿਆੜੀ ਲੱਗ ਜਾਂਦੀ ਹੈ, ਬਾਅਦ 'ਚੋਂ ਮੱਚਣਾ ਤਾਂ ਉਸਨੂੰ ਆਪੇ ਪੈਂਦਾ, ਠੀਕ ਹੈ। ਇਸ ਲਈ ਜਦੋਂ ਸਾਡਾ ਔਰਾ, ਸਾਡਾ ਪ੍ਰਭਾਵ ਵਧੀਆ ਹੁੰਦਾ, ਬਾਣੀ ਨਾਲ ਵਧੀਆ ਜੁੜੇ ਹੁੰਦੇ ਹਾਂ, ਸਾਡੀ ਚੰਗਿਆੜੀ ਕਿਸੇ ਹੋਰ ਨੂੰ ਲੱਗ ਜਾਂਦੀ ਹੈ। ਇਹ ਸੀ ਜੀ ਹੁਕਮੀ ਹੋਵਣ ਆਕਾਰ, ਹੁਕਮ ਨਾ ਕਿਹਾ ਜਾਈ। ਇਸ ਲਈ ਬਾਣੀ ਨੂੰ ਜਿਹੜਾ ਨਾ ਗਾ ਕੇ ਪੜ੍ਹੋ, ਜਿਵੇਂ ਆਪਾਂ ਪੜ੍ਹਦੇ ਆ ਰਹੇ ਹਾਂ। ਤੇ ਜਦੋਂ ਵੀ ਬਾਣੀ ਪੜ੍ਹਨ ਲੱਗ ਜਾਓ, ਆਪਣੀ ਸੁਰਤ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਾਂਝ ਪਾਓ। ਤੇ ਪਹਿਲਾਂ ਵੀ ਦੱਸਿਆ ਸੀ ਕਿ ਪਹਿਲਾਂ ਪਹਿਲਾਂ ਸ਼ਾਇਦ ਤੁਹਾਨੂੰ ਬੈਠਣਾ ਪਵੇ, ਪਹਿਲਾਂ ਪਹਿਲਾਂ ਮੈਨੂੰ ਨਹੀਂ ਪਤਾ ਜੀ ਤੁਹਾਡੇ ਮਨ ਦੀ ਕੀ ਅਵਸਥਾ ਹੈ, ਕਿਉਂਕਿ ਮਨ ਜਿਹੜਾ ਵੱਖੋ ਵੱਖ ਅਵਸਥਾ 'ਚ, ਸ਼ਾਇਦ ਤੁਹਾਨੂੰ ਨਾ ਬੈਠਣ ਦੀ ਲੋੜ ਪਵੇ। ਸ਼ਾਇਦ ਤੁਸੀਂ ਵੀ ਸਵੇਰੇ ਉੱਠਣ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਜਿਉਂ ਨਹਾਉਣ ਜਾਂਦੇ ਹੋ, ਤੁਸੀਂ ਆਪਣੀ ਬਾਣੀ ਪੜ੍ਹਨੀ ਸ਼ੁਰੂ ਕਰ ਸਕਦੇ ਹੋ। ਸੁਰਤ ਤੁਹਾਡੀ ਪਰਮਾਤਮਾ ਵਿੱਚ ਹੋਣੀ ਆ। ਕੰਮਕਾਰ ਕਰਨਾ, ਉੱਠਣਾ, ਕੱਪੜੇ ਪਾਉਣੇ, ਜੇ ਬੀਬੀਆਂ ਭੈਣਾਂ ਨੇ ਤਾਂ ਘਰ ਦੇ ਕੰਮ ਕਰਨ ਲੱਗ ਜਾਣਗੇ, ਬੰਦੇ ਨੇ ਤਾਂ ਸ਼ਾਇਦ ਖੇਤੀਬਾੜੀ ਜਾਂ ਹੋਰ ਜਿਹੜੇ ਘਰ ਦੇ ਕੰਮ ਆ ਉਹ ਕਰ ਲੈਣਗੇ। ਅੱਧੇ ਪੌਣੇ ਘੰਟੇ 'ਚ ਬੰਦਾ ਬੜੇ ਵਧੀਆ ਪਿਆਰ ਦੇ ਨਾਲ ਆਨੰਦ ਲੈ ਕੇ ਜਿਹੜਾ ਜਪੁ ਜੀ ਸਾਹਿਬ ਵਧੀਆ ਕਰ ਲੈਂਦਾ ਜੀ, ਠੀਕ ਹੈ।
ਕੋਈ 5 ਪਾਠ, ਕੋਈ 10 ਪਾਠ, ਕੋਈ 20 ਪਾਠ ਕਰਨ ਦੀ ਲੋੜ ਨਹੀਂ। ਇੱਕ ਪਾਠ ਇੰਨਾ ਵਧੀਆ ਹੋ ਜਾਂਦਾ ਜੀ, ਸਾਰਾ ਦਿਨ ਪਰਮਾਤਮਾ ਯਾਦ ਰਹਿੰਦਾ, ਸ਼ੁਕਰਾਨੇ 'ਚ ਰਹਿੰਦਾ। ਵੱਧ ਪਾਠ ਕਰ ਸਕਦਾ, ਵੱਧ ਪਾਠ ਕਰ ਸਕਦਾ, ਪੰਜਾਂ ਬਾਣੀਆਂ ਦੇ ਵੀ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਪਰ ਕਰੋ ਇੰਜੋਏ ਕਰਕੇ, ਕਰੋ ਬੜਾ ਆਨੰਦ ਲੈ ਲੈ ਕੇ। ਜੇ ਉੱਚੀ ਬੋਲ ਕੇ ਨਹੀਂ ਪੜ੍ਹਨਾ ਤਾਂ ਹੌਲੀ ਹੌਲੀ ਧੀਮੀ ਗਤੀ ਵਿੱਚ ਵੀ ਪੜ੍ਹ ਸਕਦੇ ਹਾਂ, ਜੇ ਉਹ ਨਹੀਂ ਪੜ੍ਹਨਾ ਤਾਂ ਅੰਤਰਾਤਮੇ ਵੀ ਪੜ੍ਹ ਸਕਦੇ ਹਾਂ। ਪਰ ਫਿਰ ਗੱਲ ਉੱਥੇ ਆ ਜਾਂਦੀ ਹੈ, ਬਾਣੀ ਸਿਰਫ ਪੜ੍ਹਨ ਦਾ ਵਿਸ਼ਾ ਨਹੀਂ ਹੈ, ਬਾਣੀ ਵਰਤਣ ਦਾ ਵਿਸ਼ਾ, ਸਮਝਣ ਦਾ ਅਤੇ ਸਮਝ ਕੇ ਆਪਣੀ ਜ਼ਿੰਦਗੀ 'ਚ ਲੈ ਕੇ ਆਉਣ ਦਾ। ਕਿਉਂਕਿ ਜਦੋਂ ਅਸੀਂ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ ਪੜ੍ਹਾਂਗੇ ਨਾ, ਸਾਨੂੰ ਬਹੁਤ ਸਾਰੀਆਂ ਜਿਹੜੀਆਂ ਅਸੀਂ ਗੱਲਾਂ ਵਿੱਚ ਜਾਂ ਜਿਹੜੀਆਂ ਅਸੀਂ ਵਿਚਾਰਾਂ ਦੇ ਟਕਰਾਅ ਵਿੱਚ ਪੈਂਦੇ ਹਾਂ, ਆਰਗੂਮੈਂਟ ਵਿੱਚ ਪੈਂਦੇ ਹਾਂ, ਉਹ ਸਾਨੂੰ ਆਪਣੇ ਆਪ ਬੰਦ ਹੋ ਜਾਣਗੇ, ਸਮਝ ਪੈ ਜਾਏਗੀ। ਕਦੇ ਕਦੇ ਮੇਰੇ ਨਾਲ ਵੀ ਹੁੰਦਾ ਜੀ, ਆਰਗੂਮੈਂਟ ਕਰਨ ਲੱਗ ਜਾਂਦਾ, ਫਿਰ ਕਈ ਵਾਰ ਸਮਝ ਪੈਂਦੀ ਹੈ ਵੀ ਮੇਰੇ ਮਾਲਕਾ, ਸ਼ਬਦ ਇੱਕ ਆ ਜਾਂਦਾ ਕਿ ਮੂਰਖੇ ਨਾਲ ਨਾ ਲੁੱਝੀਏ, ਠੀਕ ਹੈ। ਕਿਉਂਕਿ ਕਈ ਮਨੁੱਖ ਇੰਨੇ ਚੰਗੇ ਹੁੰਦੇ ਆ ਨਾ, ਉਹ ਡਿਬੇਟ ਕਰਨ ਵਿੱਚ, ਆਰਗੂਮੈਂਟ ਕਰਨ 'ਚ, ਦੂਜੇ ਨੂੰ ਨੀਚਾ ਦਿਖਾਉਣ 'ਚ ਕਿ ਉਹ ਪਰਪੱਕ ਹੋ ਗਏ ਉਸ ਨੀਚਪੁਣੇ ਵਿੱਚ। ਅਤੇ ਤੁਸੀਂ ਜਿੰਨਾ ਮਰਜ਼ੀ ਵਧੀਆ ਕਹਿਣ ਦੀ ਕੋਸ਼ਿਸ਼ ਕਰ ਲਓ, ਕਦੇ ਤੁਸੀਂ ਉਹਨਾਂ ਨੂੰ ਜਿੱਤ ਨਹੀਂ ਸਕੋਗੇ ਅਤੇ ਜਿੱਤਣਾ ਵੀ ਹੈ ਨਹੀਂ। ਜਿੱਦਣ ਪਰਮਾਤਮਾ ਨੇ ਉਹਨਾਂ ਨੇ ਰਹਿਮਤ ਕਰਤੀ, ਆਪਣੇ ਆਪ ਉਹ ਟਲ ਜਾਣਗੇ। ਬਹੁਤ ਲੋਕ ਇਹੋ ਜਿਹੇ ਜਿਹੜੇ ਮੈਂ ਦੇਖੇ ਨੇ ਕਿ ਪਹਿਲਾਂ ਪੈਸੇ ਦੇ ਇਨਫਲੂਐਂਸ ਦੇ, ਪਾਵਰ ਦੇ ਹੱਕ ਵਿੱਚ ਉਹ ਇੱਕ ਪਾਸੇ ਖੜ੍ਹੇ ਸੀ, ਜਦੋਂ ਉਹਨਾਂ ਕੋਲੋਂ ਜਾਂ ਜਦੋਂ ਉਹ ਔਰਗਨਾਈਜੇਸ਼ਨ ਛੱਡ ਦਿੰਦੇ ਨੇ, ਫਿਰ ਉਹ ਦੂਜੇ ਪਾਸੇ ਆ ਜਾਂਦੇ ਨੇ, ਜਾਂ ਕਈ ਵਾਰ 5-10 ਸਾਲ ਲੱਗ ਜਾਂਦੇ ਨੇ। ਕਈ ਵਾਰ ਆਪਣੀ ਗਲਤੀਆਂ ਮੰਨਦੇ ਨੇ, ਕਈ ਵਾਰ ਨਹੀਂ ਮੰਨਦੇ, ਠੀਕ ਹੈ। ਦੁਨੀਆ ਵਿੱਚ ਬਹੁਤ ਕੁਛ ਇਹੋ ਜਿਹਾ ਹੈ ਜੀ, ਪਰਮਾਤਮਾ ਜਾਣੀ ਜਾਣਾ, ਮੇਰੀ ਸਮਝ ਤੋਂ ਬਾਹਰ ਹੈ। ਜੋ ਮੈਨੂੰ ਦਿਖਦਾ, ਜੋ ਮੈਨੂੰ ਸੁਣਦਾ, ਮੈਨੂੰ ਕਈ ਵਾਰ ਇੱਦਾਂ ਲੱਗਦਾ ਕਿ ਹਾਂ ਇੱਦਾਂ ਹੋ ਸਕਦਾ, ਇਸ ਲਈ ਪਰ ਪਰਮਾਤਮਾ ਜਾਣਦਾ ਹੈ, ਉਹਦਾ ਹੁਕਮ ਆਪਾਂ ਨਹੀਂ ਦੱਸ ਸਕਦੇ, ਠੀਕ ਹੈ ਜੀ। ਇਹ ਸੀ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਗਾ ਕੇ ਪੜ੍ਹੋ ਅਤੇ ਜਦੋਂ ਪੜ੍ਹਨਾ ਸੁਰਤ ਉਸ ਪ੍ਰਭੂ ਪਰਮਾਤਮਾ ਦੇ ਨਾਲ ਨਾਲ, ਠੀਕ ਹੈ ਜੀ। ਬਾਕੀ ਤੁਹਾਡੇ ਕੋਲ ਕੋਈ ਕਹਾਣੀਆਂ ਹੋਣ ਜਿਹਦੇ ਨਾਲ ਹੋਰ ਕੋਈ ਜੁੜ ਸਕਦਾ ਹੈ ਜਾਂ ਤੁਸੀਂ ਇਸ ਦੇ ਵਧੀਆ ਅਰਥ ਕਰ ਸਕਦੇ ਹੋ, ਜੇ ਸਮਝਾ ਸਕਦੇ ਹੋ, ਮੈਂ ਪਹਿਲਾਂ ਵੀ ਕਿਹਾ ਸੀ, ਤੁਸੀਂ ਮੇਰੀ ਵੈਬਸਾਈਟ 'ਤੇ ਜਾ ਕੇ ਜਾਂ ਤੁਸੀਂ ਮੈਨੂੰ ਮੇਰੇ ਫੋਨ 'ਤੇ WhatsApp voice note ਛੱਡ ਦਿਓ ਜੀ, ਬਹੁਤ ਵਧੀਆ ਰਹੇਗਾ। ਅਤੇ ਤੁਹਾਡੇ ਮਨ 'ਚ ਕੋਈ ਸਵਾਲ ਵੀ ਹੋਏ ਤੁਸੀਂ ਜ਼ਰੂਰ ਪੁੱਛਿਓ ਜੀ। ਜੇ ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰਨਾ। ਮੈਂ ਪਹਿਲਾਂ ਵੀ ਕਿਹਾ ਸੀ, ਸ਼ਬਦ Guru Nanak ਦਾ ਜੀ, ਬੋਲ ਮੈਂ ਰਿਹਾ, ਮੇਰੇ ਤੋਂ ਗਲਤੀ ਹੋ ਸਕਦੀ ਹੈ, ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰ ਕਰਤਾਰ। ਮੇਰੇ ਕੋਲ ਕਥਾ ਕਹਾਣੀ ਦੱਸਣ ਵੇਲੇ ਗਲਤੀ ਹੋ ਸਕਦੀ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਅਣਜਾਣ ਹਾਂ, ਮੈਂ ਭੁੱਲ ਛੇਤੀ ਜਾਂਦਾ। ਇਹ ਵੀ ਪਰਮਾਤਮਾ ਦੀ ਰਹਿਮਤ ਹੈ। ਮੈਨੂੰ ਭਾਵਨਾਵਾਂ ਚੇਤੇ ਰਹਿ ਜਾਂਦੀਆਂ ਨੇ, ਨਾਮ ਕਈ ਵਾਰ ਮੈਨੂੰ ਭੁੱਲ ਜਾਂਦੇ ਨੇ, ਇਸ ਲਈ ਤੁਸੀਂ ਬੱਚਾ ਸਮਝ ਕੇ ਮਾਫ਼ ਕਰ ਦੇਣਾ ਜੀ। Waheguru Ji ਕਾ Khalsa, Waheguru Ji Ki Fateh ਜੀ।